ਛੋਟਾ ਜਿਹਾ ਹੁੰਦਾ ਕਤੂਰਾ, ਉਹ ਤੁਰਿਆ ਹੋਇਆ, ਛੋਟਾ ਜਿਹਾ ਸੀ, ਉਹਨਾਂ ਨੇ ਛੋਟਾ ਜਿਹਾ ਪਾਲਿਆ ਸੀ। ਅੱਜ ਉਹ ਸਾਰਾ ਪਰਿਵਾਰ ਕੈਨੇਡਾ ਬੈਠਾ ਹੈ, ਸਿੱਧੀ ਪੀਆਰ ਮਿਲ ਗਈ ਇੱਥੇ ਹੀ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਤੈਨੂੰ ਖੁਸ਼ੀਆਂ ਭਰਿਆ ਮਹਾਰਾਜ ਸੱਚੇ ਪਾਤਸ਼ਾਹ। ਮੇਰੇ ਪੰਜਾਬ ਦੀ ਨੌਜਵਾਨੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਨਸ਼ਿਆਂ ਤੋਂ ਦੂਰ ਰੱਖੋ ਮਹਾਰਾਜ ਸੱਚੇ ਪਾਤਸ਼ਾਹ ਜੀ, ਨਸ਼ਿਆਂ ਤੋਂ ਦੂਰ ਰੱਖੋ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ। ਬਹੁਤ ਵਧੀਆ ਗੱਲ ਕਰਨੀ ਹੈ। ਇੱਧਰ, ਇੱਥੇ ਬੈਠ। ਇੱਧਰੋਂ ਕਰ ਮੇਰੇ ਕੋਲ ਕਰ, ਇੱਧਰ ਬੈਠ। ਸਤਨਾਮ ਕਿੱਥੇ ਹੈ?
ਬਾਹਰ ਹੀ।
ਕੀ ਕਰਦਾ ਉਹ?
ਉਹ ਬੈਠਿਆ ਸੀ ਮੁੰਡੇ ਲਈ।
ਸਤਨਾਮ, ਪੁੱਤ ਅੰਦਰ ਆ ਉਰੇ।
ਹਾਂਜੀ, ਆਇਆ ਜੀ।
ਬੈਠ ਉੱਧਰ। ਕੀ ਕਰਦਾ ਸੀ?
ਬਾਹਰ ਬੈਠਾ ਸੀ।
ਬਾਹਰ ਬੈਠਣ ਦੀ ਗੱਲ ਨਹੀਂ, ਤੇਰੀ ਸ਼ਿਕਾਇਤ ਆਈ ਆ, ਤੂੰ ਗਲਤ ਪਾਰਟੀ 'ਚ ਰਲਦਾ।
ਨਹੀਂ।
ਉਹ ਤਾਂ ਇੰਨੇ ਜੋਗਰੇ ਹੈ ਨਹੀਂ ਆਪਾਂ ਵੀ ਲੋਕਾਂ ਦੇ ਹਵੇਲੀਆਂ ਦੇ ਇੱਕ ਅੱਧਾ ਕੱਚਾ ਵੀ ਢਾਹ ਲਈਏ, ਠੀਕ ਹੈ ਨਾ? ਅੱਜ ਕੱਲ੍ਹ ਤੁਹਾਨੂੰ ਪਤਾ ਕਹੇ ਜਾਂਦੇ ਨੇ, ਅਗਲਾ ਕਹਿੰਦਾ ਬਗਾਨੇ ਪੁੱਤ ਨੂੰ ਨਸ਼ੇ ਤੇ ਲਾਓ, ਨਸ਼ੇ ਤੇ ਲਾਉਂਦੀ ਆ ਦੁਨੀਆ ਪੁੱਤ, ਬਚ ਕੇ ਰਹੋ, ਠੀਕ ਹੈ? ਤੂੰ ਪੁੱਤ ਦੇਖ ਭੋਲਾ ਭਾਲਾ ਹੈ, ਠੀਕ ਹੈ ਨਾ? ਕਿਸੇ ਪਿੱਛੇ ਲੱਗ ਕੇ ਨਸ਼ਾ ਨਹੀਂ ਕਰਨਾ। ਅੱਛਾ, ਜੇ ਨਸ਼ਾ ਕਰਿਆ, ਮੇਰੇ ਘਰ ਦੇ ਦਰਵਾਜ਼ੇ ਤੁਹਾਡੇ ਲਈ ਜਮਾ ਬੰਦ ਹੋ ਜਾਣਗੇ, ਠੀਕ ਹੈ ਨਾ? ਹੁਣ ਜਾ ਕੇ ਆਪਣਾ ਕੰਮ ਕਰੋ, ਤੂੰ ਕੰਮ ਨਹੀਂ ਕਰਦਾ, ਇਹ ਸਾਰਾ ਕੰਮ ਕਰਦਾ ਹੈ। ਪੱਠੇ ਕੌਣ ਵੱਢ ਕੇ ਲਿਆ ਤੈਨੂੰ ਜਦੋਂ ਕਹਿੰਦੇ ਪੱਠੇ ਵੱਢ ਕੇ ਲੈ ਗਿਆ?
ਨਹੀਂ, ਕੰਮ
ਕੰਮ ਨਹੀਂ, ਤੇਰੀ ਜ਼ਿੰਮੇਵਾਰੀ ਹੈ ਪੱਠੇ ਵੱਢਣੇ, ਠੀਕ ਹੈ? ਚਲੋ ਜਾਓ। ਕੰਮ ਨਹੀਂ ਕਰਦੇ, ਧੰਦਾ ਨਹੀਂ ਕਰਦਾ।
ਆਹਾ, ਅੱਜ ਤਾਂ ਨਜ਼ਾਰਾ ਹੀ ਆ ਗਿਆ ਬਾਹਰਲੀ ਦੁਨੀਆ ਘੁੰਮ ਕੇ। ਉਹ ਜਿੱਦੇ ਦਾ ਲਾਕਡਾਊਨ ਲੱਗਿਆ, ਓਏ ਓਦੇ ਦੇ ਤਾਂ ਅੰਦਰ ਕੈਦ ਹੋ ਕੇ ਰਹਿ ਗਏ।
ਇਹ ਤਾਂ ਗੱਲ ਠੀਕ ਆ ਬਾਈ ਜੀ ਤੁਹਾਡੀ।
ਓਏ ਉਹੀ ਤਾਂ ਗੱਲ ਆ ਮੇਰੇ ਸ਼ੇਰੋ, ਦੱਬ ਕੇ ਰੱਖੋ ਕੰਮ ਨੂੰ, ਰੋਕੋ ਨਾ। ਦੇਖੋ ਨਵੇਂ ਸ਼ਿਕਾਰ ਲੱਭੋ ਇੱਕ ਦੋ, ਐ ਕਿਵੇਂ ਚੱਲੂ ਕੰਮ? ਐ ਨਹੀਂ ਚੱਲਣਾ। ਓਏ ਐ ਕਿਵੇਂ ਕੰਮ ਚੱਲੂ ਆਪਣਾ ਫਿਰ ਸ਼ੇਰੋ? ਲੋਕਡਾਊਨ ਕਰਕੇ ਤਾਂ ਮਾਲ ਵਿਕਣੀ ਹਟ ਗਿਆ ਆਪਣਾ।
ਇਹ ਤਾਂ ਹੈ ਬਾਈ ਜੀ, ਕੋਈ ਗੱਲ ਨਹੀਂ, ਲੱਭਦੇ ਆ ਕੋਈ ਸ਼ਿਕਾਰ।
ਹਾਂ।
ਆ ਵੀ ਮੁੰਡਿਓ, ਕਿਵੇਂ ਖੜੇ ਹੋ ਤੁਸੀਂ? ਕੌਣ ਆ ਬਈ ਤੂੰ?
ਓ ਬਾਈ ਜੀ, ਅਸੀਂ ਤਾਂ ਤੁਸੀਂ ਸਾਤੋਂ ਕੀ ਲੈਣਾ, ਤੁਸੀਂ ਆਪਦਾ ਕੰਮ ਕਰੋ।
ਕੰਮ ਦੀ ਗੱਲ ਨਹੀਂ ਯਾਰ, ਤੁਸੀਂ ਇੱਧਰ ਕਿਵੇਂ ਆਏ ਹੋ ਤੁਸੀਂ? ਹਾਂ ਵੀ ਮੁੰਡਿਆ, ਠੀਕ ਹੈ ਨਾ? ਇਸ ਤੋਂ ਬਾਅਦ ਤੁਸੀਂ ਇੱਥੇ ਦਿਖਣੇ ਨਹੀਂ ਚਾਹੀਦੇ, ਠੀਕ ਹੈ ਨਾ? ਇੱਕ ਵਾਰ ਭਲੀ ਮਾਨਸ ਨਾਲ ਕਹਿਣਾ ਹੁੰਦਾ ਮੈਂ, ਇੱਥੇ ਦਿਖਣੇ ਨਹੀਂ ਚਾਹੀਦੇ।
ਇਹ ਬੰਦਾ ਯਾਰ ਕੌਣ ਸੀ?
ਉਹ ਸਾਡਾ ਗਮੰਡੀ ਆ ਜੀ ਇਹ।
ਬੜੀਆਂ ਬਨਵਾਸੀਆਂ ਦਿਖਾ ਕੇ ਗਿਆ ਇਹ। ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਵੀ ਇਹੋ ਜੇ ਪਿੰਡ ਦੇ ਵਿੱਚ ਬੰਦੇ ਪਾਲ ਰੱਖਿਆ ਤੁਸੀਂ? ਦੱਸਿਆ ਕਰੋ ਮੈਨੂੰ ਕੱਲੀ ਕੱਲੀ ਗੱਲ।
ਠੀਕ ਆ ਬਾਈ ਜੀ।
ਐ ਕਿਵੇਂ ਮਾਲ ਵਿਕਣੋਂ ਬੰਦ ਕਰ ਦੇਣਗੇ ਤਾਂ ਆਪਣਾ ਐ ਨਹੀਂ ਚੱਲਣਾ ਕੰਮ। ਸਮਝ ਗਿਆ ਨਾ ਮੇਰੀ ਗੱਲ?
ਹਾਂ ਬਾਈ ਜੀ, ਸਮਝ ਗਿਆ।
ਇਹ ਤਾਂ ਫਿਰ ਜਣਾ ਖਣੀ ਉੱਠ ਕੇ ਧਮਕੀਆਂ ਮਾਰਨ ਲੱਗ ਜੂ। ਇਹਦਾ ਹੱਲ ਲੱਭੋ, ਹੱਲ।
ਉਹ ਹੱਲ ਤਾਂ ਲੱਭ ਲਿਆ ਬਾਈ ਜੀ, ਉਹ ਸਾਹਮਣੇ ਉਹਦਾ ਮੁੰਡਾ ਹੀ ਆ ਰਿਹਾ।
ਇਹਦੇ ਨਾਲ ਗੱਲਬਾਤ ਕਰ ਮਾੜੀ ਮੋਟੀ।
ਕੋਈ ਗੱਲ ਨਹੀਂ ਬਾਈ ਜੀ, ਕਰਦੇ ਆ ਫਿਰ।
ਵੀਰੇ ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਕਦੇ ਸਾਡੇ ਅੱਡੇ ਤੇ ਵੀ ਆ ਜਾ ਕਰ, ਲੈ ਲਾ ਜ਼ਿੰਦਗੀ ਦੇ ਨਜ਼ਾਰੇ। ਕੀ ਆ ਹਰਿਆ ਮੈਚ।
ਯਾਰ ਗੱਲੇ ਵੀ ਦਿੰਦੇ ਯਾਰ, ਲਾਣੇਦਾਰ ਬਹੁਤ ਤੰਗ ਕਰਦਾ।
ਉਹ ਕੁਛ ਨਹੀਂ ਹੁੰਦਾ, ਜਿਹੜੇ ਨਜ਼ਾਰੇ ਅਸੀਂ ਦਵਾਵਾਂਗੇ ਉਹ ਕਿਤੇ ਨਹੀਂ ਮਿਲਣੇ, ਤੇਰੇ ਲਾਣੇਦਾਰ ਨੇ ਵੀ ਨਹੀਂ ਦਵਾਉਣੇ, ਤੈਨੂੰ ਮੈਂ ਦੱਸਤੀ ਗੱਲ ਆ।
ਕੋਈ ਨਾ ਬਾਈ, ਮਾਰਾਂਗੇ ਗੇੜਾ ਆਪਣੇ ਵੱਲ।
ਹਾਂ, ਆ ਜੀ ਫਿਰ ਜ਼ਰੂਰ ਆ।
ਹਾਂ
ਠੀਕ ਹੈ ਜੀ, ਠੀਕ।
ਹਾਂ ਸੋਨੇ, ਆਈ ਜ਼ਰੂਰ, ਮਾਲੋ ਮਾਲ ਕਰ ਦਾਂਗੇ ਤੈਨੂੰ, ਠੀਕ ਆ?
ਠੀਕ ਹੈ ਜੀ। ਠੀਕ ਹੈ ਬਾਈ, ਠੀਕ ਹੈ ਬਾਈ।
ਓ ਕਾਕਾ, ਗੱਲ ਸੁਣ ਲਓ, ਅਸੀਂ ਤੁਹਾਡੇ ਇਲਾਕੇ ਦੇ ਵਿੱਚ ਆਪਦਾ ਮਾਲ ਸਪਲਾਈ ਕਰਨਾ। ਮੈਂ ਸੁਣਿਆ ਤੁਸੀਂ ਵੀ ਇਲਾਕੇ ਦੇ ਵਿੱਚ ਬੜੀਆਂ ਦਹਿਸ਼ਤਾਂ ਪਾਈਆਂ ਨੇ, ਆਪਦਾ ਸੰਭਲ ਕੇ ਰਹਿਓ, ਠੀਕ ਆ?
ਓਏ ਜਾ, ਓਏ ਜਾ, ਬੜੇ ਦੇਖਿਆ ਤੇਰੇ ਵਰਗੇ।
ਓਏ ਸੰਭਲ ਕੇ ਰਹਿਓ।
ਹਾਂ ਸਤਨਾਮ, ਕਿਵੇਂ ਆਂ ਤੂੰ?
ਹਾਂਜੀ ਵੀਰੇ, ਠੀਕ ਹੈ ਵੀਰੇ।
ਤੂੰ ਦੁੱਲੇ ਬੈਲੀ ਦੇ ਖੜਾ ਕੀ ਕਰਦਾ ਸੀਗਾ?
ਉਹਨਾਂ ਨੇ ਖੜਾ ਲਿਆ ਸੀ
ਓਏ ਉਹ ਛਟਿਆ ਹੋਇਆ ਬੰਦਵਾਸ਼ ਸਮੈਕ ਵੇਚਦਾ ਹੈ, ਚਿੱਟਾ ਵੇਚਦਾ ਹੈ, ਤੂੰ ਉਹਦੇ ਕੋਲੇ ਖੜਾ ਕਿਉਂ?
ਬਾਈ, ਉਹਨਾਂ ਨੇ ਖੜਾ ਲਿਆ ਸੀ ਯਾਰ।
ਉਹਦੇ ਕੋਲੇ ਹੁਣ ਖੜਨਾ ਨਹੀਂ। ਅੱਛਾ ਬੰਦਾ ਬਣ ਜਾ ਤੂੰ, ਮੈਂ ਤੇਰੇ ਬਾਪ ਲਵੇ ਇਹ ਗੱਲ ਕਰਨੀ ਐ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂ।
ਸਤਿ ਸ਼੍ਰੀ ਅਕਾਲ ਕਾਲੇ ਬਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪਹੁੰਚ ਹੀ ਗਿਆ ਸਾਡੇ ਅੱਡੇ ਤੇ ਖੈਰ ਤੂੰ।
ਹਾਂਜੀ ਬਾਈ, ਯਾਰ ਲਾਣੇਦਾਰ ਤੋਂ ਮਸਾਂ ਖਹਿੜਾ ਛੁਡਾ ਕੇ ਆਇਆ, ਧਾਰਾਂ ਨੂੰ ਕਹਿਣਾ ਸੀ ਲਾਣੇਦਾਰ।
ਉਹ ਛੋਟੇ, ਧਾਰਾਂ ਧੂਰਾਂ ਤੋਂ ਕੀ ਲੈਣਾ? ਉਹ ਜ਼ਿੰਦਗੀ ਦੇ ਨਜ਼ਾਰੇ ਲੈ। ਉਹ ਲਿਆ ਕਰਵਾ, ਦਿਖਾ ਕੇ ਲੈ ਇਹਨੂੰ ਜ਼ਿੰਦਗੀ ਦੇ ਨਜ਼ਾਰੇ।
ਠੀਕ ਆ ਬਾਈ ਜੀ।
ਉਹ ਇਹੋ ਜਿਹੇ ਕੰਮਾਂ ਤੋਂ ਕੀ ਲੈਣਾ, ਤੈਨੂੰ ਘੁਮਾਉਣੇ ਆ ਦੁਨੀਆ, ਲੈ ਕੇ ਜਾ ਇਹਨੂੰ।
ਬੂਟਾ ਲਾ ਕੇ ਨਜ਼ਾਰੇ ਹੀ ਆ ਗਏ।
ਓਏ ਸਾਡੇ ਨਾਲ ਰਹੇਗਾ, ਐਂ ਨਜ਼ਾਰੇ ਲੁੱਟੇਗਾ ਜ਼ਿੰਦਗੀ ਦੇ, ਸਮਝ ਗਿਆ? ਹਾਂ।
ਉਹ ਟਾਈਮ ਹੀ ਬਹੁਤ ਲਾਤਾ ਮੁੰਡਿਆਂ ਨੇ, ਕਿਤੇ ਊਈਂ ਨਾ ਘੁੱਗਾ ਚਿੱਤ ਕਰ ਲਿਆਵੇ। ਉਹ ਨਵਾਂ ਜਿਹਾ ਛਲਾਰੂ ਆ। ਉਹ ਲੈ ਆਈਂ ਕਿਤੇ ਊਈਂ ਨਾ ਇਹਨੂੰ ਘੁੱਗਾ ਚਿੱਤ ਕਰ ਲਈ। ਉਹ ਹਾਂਜੀ ਬਾਈ ਜੀ, ਕਿੰਨਾ ਭੇਜਣਾ ਮਾਲ ਫਿਰ? ਇੱਕ ਪੁੜੀ? ਓ ਯਾਰ ਠੀਕ ਆ, ਠੀਕ ਆ, ਮੈਂ ਭੇਜ ਦਾਂਗਾ। ਤੁਹਾਨੂੰ ਪਤਾ ਲੋਕਡਾਊਨ ਕਰਕੇ ਥੋੜ੍ਹਾ ਜਿਹਾ ਰੇਟ ਤਾਂ ਤੇਜ਼ ਹੀ ਹੋ ਗਿਆ। ਨਿਕਲੇ ਨਹੀਂ ਦੇ ਰਹੇ ਕਿਧਰੋਂ, ਥਾਂ ਥਾਂ ਤੇ ਨਾਕੇ ਲੱਗਦੇ ਆ। ਪਰ ਤੁਹਾਡੇ ਤੱਕ ਤਾਂ ਔਖੇ ਸੌਖੇ ਹੋ ਕੇ ਮਾਲ ਪਹੁੰਚਾਵਾਂਗੇ। ਆਇਆ ਫਿਰ ਮੁੰਡਾ ਤੇ ਪਿਛਲੀ ਪੇਮੈਂਟ ਆ, ਉਹ ਜ਼ਰੂਰ ਕਰ ਦਿਓ। ਠੀਕ ਆ, ਠੀਕ ਆ, ਓਕੇ। ਉਹ ਲਿਆ ਕਾਲੇ ਬੈਲੀ, ਟਾਈਮ ਹੀ ਬਹੁਤ ਲਾਤਾ।
ਹਾਂ ਬਾਈ ਜੀ।
ਉਹ ਆ ਜਾ। ਉਹ ਕਿਉਂ ਛੋਟੇ, ਜ਼ਿੰਦਗੀ ਦੇ ਨਜ਼ਾਰੇ ਹੈਗੇ ਆ ਮੱਲਾ ਕਿ ਨਹੀਂ?
ਹਾਂਜੀ, ਹਾਂਜੀ, ਹੈਗੇ।
ਹਾਂ, ਕਰ ਦਾਂਗੇ ਤੈਨੂੰ ਮਾਲੋ ਮਾਲ। ਉਹ ਕਾਲੇ ਬੈਲੀ।
ਹਾਂਜੀ, ਹਾਂਜੀ।
ਸਮਾਨ ਲੈ ਕੇ ਆ। ਇਹ ਬਾਈ ਨੂੰ ਇੱਕ ਪੁੜੀ, ਇੱਕ ਪੇਮੈਂਟ।
ਅੱਛਾ ਜੀ।
ਤੇ ਇਹ ਮੁੰਡੇ ਨੂੰ ਐਤਕੀਂ ਇੱਕ ਪੁੜੀ ਫ੍ਰੀ ਦਓ, ਠੀਕ ਆ?
ਠੀਕ ਹੈ ਜੀ।
ਹਾਂ, ਕਰਦੇ ਟ੍ਰੇਡ ਫਿਰ, ਨਾਲੇ ਪੇਮੈਂਟ ਕਰਾ ਕੇ ਲੈ ਕੇ ਆਇਓ।
ਠੀਕ ਹੈ ਜੀ, ਠੀਕ।
ਸਾਲਿਆ ਲੋਕਡਾਊਨ ਜੇ ਕਰਕੇ ਨਾ ਪੂਰਾ ਦੁਖੀ ਹੋਏ ਪਿਆਂਗੇ, ਕੋਈ ਸ਼ਿਕਾਰੀ ਨਹੀਂ ਆ ਰਿਹਾ ਲੁੱਟਣ ਖੋਹਣ ਵਾਲਾ। ਓਏ ਰੌਕੀ!
ਮੈਨੂੰ ਦੁੱਲੇ ਦੇ ਬੰਦਿਆਂ ਦੀ ਖਬਰ ਮਿਲੀ ਆ, ਉਹ ਨਹਿਰ ਉੱਤੋਂ ਦੀ ਲੈ ਕੇ ਮਾਲ ਲੰਘਣਗੇ।
ਓ ਹਾਂ ਓਏ ਰੌਕੀ, ਬਹੁਤ ਹੀ ਵਧੀਆ ਤੇ ਸਿਰਾ ਗੱਲ ਸੁਣਾਈ ਆ। ਪੂਰਾ ਦੁਖੀ ਹੋਏ ਪਏ ਸੀਗੇ ਲੋਕਡਾਊਨ ਦੇ ਕਰਕੇ। ਚੱਲ ਫਿਰ ਅੱਜ ਕਰੀਏ ਫਿਰ ਕੰਮ।
ਦਮੋ ਘਰ ਤੇ ਕਿੱਥੇ ਬੈਠੇ ਕਿੱਥੇ ਨੇ ਉਹ?
ਇਹ ਤਾਂ ਬਾਈ ਦੇਖਣਾ ਹੀ ਪਊਗਾ, ਫਿਰ ਆਪਣਾ ਬਦਲਾ ਵੀ ਪੂਰਾ ਨਹੀਂ ਹੋਣਾ।
ਉਹ ਲੈਣ ਤੇ ਹੋਣੇ, ਚੱਲ ਫਿਰ ਲੈਣ ਲੈਣੇ। ਓਏ ਭੱਜੋ ਓਏ, ਕਿੱਧਰ ਭੱਜੋਗੇ ਹੁਣ? ਓਏ ਕੌਣ ਆ ਤੂੰ? ਓਏ ਥਾਣਿਆਂ 'ਚ ਚਾਰ ਚਾਰ ਸਾਲੇ ਮਰੋੜ ਤੇ ਕਰ ਦੇਣੇ ਇਹਨਾਂ ਦੀਆਂ। ਓਏ ਇੱਥੇ ਹੀ ਬੰਨ ਦੇ ਇਹਨਾਂ ਨੂੰ, ਸਾਲੇ ਮਾਲ ਲੁੱਟਣ ਵਾਲੇ ਹੋਏ ਨੇ, ਇੱਥੇ ਹੀ ਪਏ ਰਹਿਣ ਦੇ, ਆਪੇ ਵੱਢੇ ਜਾਣਗੇ।
ਚੱਲ ਬਾਈ, ਚੱਲ ਬਾਈ,
ਹਾਂ, ਐਵੇਂ ਕੋਈ ਨਵਾਂ ਜੱਬ ਛਿੜੂਗਾ, ਪਏ ਰਹਿਣ ਦੇ ਇੱਥੇ ਇਹਨਾਂ ਨੂੰ।
ਗੱਡੀ ਦਾ ਬਹਾਨਾ ਹੋ ਜੂ।
ਹਾਂ, ਗੱਡੀ ਦਾ ਬਹਾਨਾ ਹੋ ਗਿਆ।
ਓ ਬਾਈ ਰਾਜਵਿੰਦਰ, ਓ ਆਈ ਓਏ। ਓਏ ਤੇਰਾ ਮੁੰਡਾ
ਰਵਿੰਦਰ, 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 ਰਵਿੰਦਰ ਪੁੱਤ, ਕੀ ਹੋ ਗਿਆ? ਇਹ ਕਿੱਥੋਂ ਲੈ ਕੇ ਆਇਆ ਤੁਹਾਨੂੰ?
ਆ ਯਾਰ ਦੂਜੇ ਦੇ ਮੁੰਡੇ ਨੇ ਇਹਨੂੰ ਸਮੈਕ ਪਿਆਈ ਹੋਈ ਸੀਗੀ, ਉਦੋਂ ਤਾਂ ਇਹ ਸਹਿਕਦਾ ਸੀ, ਇਹ ਤਾਂ ਮੈਨੂੰ ਲੱਗਦਾ ਸਾਹ ਵੀ ਬੰਦ ਨੇ। ਮੈਨੂੰ ਲੱਗਦਾ ਬਾਈ ਇਹਦਾ ਮਰ ਗਿਆ ਉਹ
ਨਸ਼ਿਆਂ ਦੀ ਭੇਟ ਅੱਜ, ਨਸ਼ਿਆਂ ਦੀ ਭੇਟ ਚੜ ਗਿਆ ਅੱਜ।
ਬਸ ਸ਼ੇਰਾ ਬਸ।
ਹੁਣ ਪੁੱਤ ਤੇਰਾ ਬਦਲਾ ਲਊਂਗਾ ਮੈਂ, ਜਿਉਂਦਾ ਨਹੀਂ ਛੱਡਦਾ। ਓਏ ਮੇਰੇ ਪੁੱਤ ਦਵਿੰਦਰ ਨੂੰ ਅੱਜ ਉਹ ਹੈ ਨਹੀਂ ਦੁਨੀਆ 'ਚ, ਉਹਦੀ ਵਜ੍ਹਾ ਸਿਰਫ ਤੂੰ ਆ, ਤੂੰ।
ਉਹ ਕਰ ਲੋ ਸਾਡਾ, ਤੁਸੀਂ ਕੀ ਕਰੋਗੇ?
ਓਏ ਮੇਰਾ ਕੱਲਾ ਮਾਰਦਾ ਤੂੰ ਫਿਰ।
ਓ ਬਾਈ, ਬਸ ਓਏ, ਬਸ ਰਹਿਣ ਦੇ, ਹੁਣ ਨਾ ਮਾਰੀ ਇਹਨੂੰ।
ਓਏ ਮੈਨੂੰ ਛੱਡ ਦੋ ਤੁਸੀਂ।
ਵੀਰੇ, ਇਹਨੇ ਮੇਰਾ ਪੁੱਤ ਖੋਇਆ।
ਓ ਨਹੀਂ ਓਏ।
ਓ ਮੈਨੂੰ ਮਾਫ ਕਰ ਦੋ ਬਾਈ।
ਓ ਤੇਰਾ ਇੱਕ ਪੁੱਤ ਤਾਂ ਮਰ ਗਿਆ, ਤੂੰ ਉਹਦੇ ਵਾਸਤੇ ਸੋਚ, ਦੂਜੇ ਵਾਸਤੇ।
ਓ ਮੈਨੂੰ ਮਾਫ ਕਰ ਦੋ ਬਾਈ। ਓ ਮੈਂ ਇਹੋ ਜਿਹਾ ਗਲਤ ਕੰਮ ਨਹੀਂ ਕਰਦਾ ਅੱਗੇ ਤੋਂ।
ਚੰਗਾ ਨਹੀਂ ਕੀਤਾ ਵੀਰੇ, ਤੂੰ ਚੰਗਾ ਨਹੀਂ ਕੀਤਾ ਕਰਾ ਕੇ ਨੂੰ।
ਓਏ, ਇਹ ਕੰਮ ਤੇਰੀ ਵਜ੍ਹਾ ਨਾਲ ਹੋਇਆ ਓਏ। ਜੇ ਉਹਦਾ ਮੁੰਡਾ ਤੈ ਸਮੈਕ ਦੇ ਕੇ ਮਾਰਿਆਗਾ ਨਾ, ਤਾਂ ਇਹ ਕੰਮ ਹੋਇਆਗਾ।
ਓ ਬਾਈ, ਮੈਂ ਅੱਗੇ ਤੋਂ ਗਲਤ ਕੰਮ ਨਹੀਂ ਕਰਾਂਗਾ।
ਹੈ? ਇਹ ਸਾਰੇ ਕਾਤਲ ਤੇਰੇ ਜੁੰਮੇ ਨੇ ਓਏ।
ਓ ਬਾਈ, ਮੈਨੂੰ ਮਾਫ ਕਰ ਦੋ, ਮੈਂ ਕੰਮ ਤੋਂ ਤੋਬਾ ਕਰਦਾ।
ਵੀਰੇ, ਮਾਫੀ ਦੇ ਲਾਇਕ ਨਹੀਂ ਹੈਗਾ ਵੀਰੇ।
ਮੈਨੂੰ ਮਾਫ ਕਰ ਦੋ
ਓ ਨਹੀਂ ਬਾਈ,
ਮਾਫੀ ਦੇ ਲਾਇਕ ਨਹੀਂ ਹੈਗਾ,
ਬਾਈ, ਮੈਂ ਅੱਗੇ ਤੋਂ
ਬਸ ਹੁਣ ਨਹੀਂ,
ਮਾਫੀ ਦੇ ਲਾਇਕ ਨਹੀਂ ਹੈਗਾ, ਤੂੰ
ਨਹੀਂ ਕਰਾਂਗਾ ਇਹ ਕੰਮ।
ਬਸ ਬਸ ਬਸ, ਚੱਲ ਹੁਣ।
ਮਾਫੀ ਦੇ ਲਾਇਕ ਨਹੀਂ ਹੈਗਾ। ਹੋਰ ਪਤਾ ਨਹੀਂ ਕਿੰਨੇ ਕੁ ਦੀ ਜ਼ਿੰਦਗੀ ਪੱਟ।
ਓ ਮੁੰਡਿਆ,
ਪਾਣੀ ਲੈ ਵੀਰੇ। ਪੁੱਤ, ਤੈਨੂੰ ਤਾਂ ਮੈਂ ਖੋਲਿਆ, ਤੈਨੂੰ ਨਹੀਂ ਖੋਣਾ ਚਾਹੁੰਦਾ।
ਓ ਬਾਈ, ਉੱਠ ਉੱਠ ਉੱਠ, ਚੱਲ ਖੜਾ ਹੋ।
ਵੀਰੇ, ਮੇਰਾ ਤਾਂ ਹੋ ਗਿਆ ਬੰਦਾ।